ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਖੱਬੇ ਪਾਸੇ ਬੀਕੇਯੂ ਦੁਆਬਾ ਤੋਂ ਸਾਥੀ ਹਰਭਜਨ ਸਿੰਘ ਬਾਜਵਾ ਬੈਠੇ ਆ, ਉਹਨਾਂ ਦੇ ਨਾਲ ਪੀਐਫਐਫ ਵੱਲੋਂ ਗੁਰਮਨੀਤ ਸਿੰਘ ਮੰਗਟ ਬੈਠੇ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ sarwan singh pandher ਜੀ ਨੇ, ਮੇਰੇ ਪਿੱਛੇ ਨਾਲ ਬੀਕੇਯੂ ਏਕਤਾ ਆਜ਼ਾਦ ਵੱਲੋਂ ਮਨਜੀਤ ਸਿੰਘ ਨਿਆਲ, ਮੇਰੇ ਸੱਜੇ ਹੱਥ ਬੀਕੇਯੂ ਭਟੇੜੀ ਵੱਲੋਂ ਜੰਗ ਸਿੰਘ ਭਟੇੜੀ, ਉਹਨਾਂ ਦੇ ਨਾਲ ਬੈਠੇ ਨੇ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਬਲਕਾਰ ਸਿੰਘ ਬੈਂਸ ਜੀ ਤੇ ਉਹਨਾਂ ਦੇ ਨਾਲ ਬੈਠੇ ਨੇ ਟੀਐਸਯੂ ਵੱਲੋਂ ਜਗਤਾਰ ਸਿੰਘ ਸੀਨੀਅਰ ਮੀਤ ਪ੍ਰਧਾਨ। ਸੋ ਇਹ ਸਾਥੀ ਅੱਜ ਪ੍ਰੈਸ ਕਾਨਫਰੰਸ ਵਿੱਚ ਹਾਜ਼ਰ ਆ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਉਹਦਾ ਸਭ ਤੋਂ ਜਿਹੜਾ ਮਹੱਤਵਪੂਰਨ ਮਸਲਾ ਵਾ, ਜਾਂ ਕਹਿ ਲਈਏ ਵੀ ਆਪਣੇ ਤੇ ਬਹੁਤ ਵੱਡਾ ਹਮਲਾ ਜਿਹੜਾ ਸਰਕਾਰ ਕਰਨ ਜਾ ਰਹੀ ਆ, ਸੈਂਟਰ ਸਰਕਾਰ, ਉਹ ਆ ਸਾਡੇ ਬਿਜਲੀ ਬੋਰਡ ਨਾਲ ਜੁੜਿਆ ਹੋਇਆ, ਕਿਉਂਕਿ ਨੌ ਅਕਤੂਬਰ ਨੂੰ ਸਰਕਾਰ ਨੇ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਦਾ ਖਰੜਾ ਜਿਹੜਾ ਵਾ ਉਹ ਸਰਕਾਰੀ ਵਿਭਾਗਾਂ ਨੂੰ ਭੇਜਤਾ ਵਾ। ਉਸ ਦਾ ਸਿੱਧੇ ਸਿੱਧੇ ਅਰਥ ਇਹੀ ਆ ਕਿ ਬਿਜਲੀ ਨੂੰ ਸਾਡੇ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਕਰਕੇ ਇਹਨੂੰ ਪੂਰੀ ਤਰ੍ਹਾਂ ਪ੍ਰਾਈਵੇਟ ਹੱਥਾਂ ਵਿੱਚ ਦੇਣ ਜਾ ਰਹੀ ਹੈ, ਜਿਸ ਤੇ ਅਸਰ ਆਪਾਂ ਸਾਰੇ ਜਾਣਦੇ ਹਾਂ ਵੀ ਇਹ ਆਮ ਸਾਡੇ ਜਿਹੜੇ ਕਿਸਾਨ ਆ, ਮਜ਼ਦੂਰ ਆ, ਖਾਸ ਕਰਕੇ ਮਜ਼ਦੂਰ ਭਰਾ ਜਿਹੜੇ ਸ਼ਹਿਰਾਂ 'ਚ ਵੀ ਸਾਡੇ ਮਜ਼ਦੂਰ ਭਰਾ ਬੈਠੇ ਆ, ਉਹਨਾਂ ਦੇ ਵੱਸੋਂ ਕੰਮ ਬਾਹਰ ਹੋ ਜਾਣਾ ਬਿਜਲੀ ਵਾਲਾ, ਜਿੰਨੇ ਇਹ ਰੇਟ ਵੱਧ ਜਾਣੇ ਆ ਉਹਨਾਂ ਦੇ ਇਕੱਲੇ ਮਜ਼ਦੂਰਾਂ ਦੇ, ਉਹ ਕਿਸਾਨ ਵੀ ਉਹ ਜਿਹੜੇ ਕੀਮਤਾਂ ਵਾ ਉਹ ਆਪਾਂ ਨਹੀਂ ਦੇ ਪਾਵਾਂਗੇ। ਸੋ ਉਹਦੇ ਤੇ ਅੱਜ ਦੀ ਮੀਟਿੰਗ ਨੇ ਵਿਚਾਰ ਚਰਚਾ ਕੀਤੀ ਆ ਫਿਰ ਇਸ ਵੀ ਇਸ ਵੱਡੇ ਮਸਲੇ ਦਾ ਤੇ ਜਿਹੜਾ ਸਮੂਹ ਲੋਕਾਂ ਨਾਲ ਜੁੜਿਆ ਹੋਇਆ ਮਸਲਾ ਵਾ, ਇਹਦਾ ਮੁਕਾਬਲਾ ਕਿਵੇਂ ਕੀਤਾ ਜਾਵੇ ਤੇ ਬਿਜਲੀ ਬੋਰਡ ਨੂੰ ਪ੍ਰਾਈਵੇਟ ਹੱਥਾਂ ਵਿੱਚ ਜਾਣ ਤੋਂ ਕਿਵੇਂ ਬਚਾਇਆ ਜਾਵੇ। ਸੋ ਸਾਰੀ ਮੀਟਿੰਗ ਨੇ ਅੱਜ ਫੈਸਲਾ ਕੀਤਾ ਵਾ ਵੀ ਇਸ ਮਸਲੇ ਦੇ ਉੱਤੇ ਅਸੀਂ ਸਮੂਹ ਮੁਲਾਜ਼ਮ ਜਥੇਬੰਦੀਆਂ, ਸਮੂਹ ਕਿਸਾਨ ਜਥੇਬੰਦੀਆਂ, ਸਮੂਹ ਮਜ਼ਦੂਰ ਜਥੇਬੰਦੀਆਂ, ਸਮੂਹ ਵਿਦਿਆਰਥੀ ਜਥੇਬੰਦੀਆਂ ਦੀ ਮੀਟਿੰਗ ਸੱਦਣ ਜਾ ਰਹੇ ਹਾਂ ਸਤਾਈ ਅਕਤੂਬਰ ਨੂੰ ਚੰਡੀਗੜ੍ਹ ਕਿਸਾਨ ਭਵਨ ਰਾਵੀ ਹਾਲ 'ਚ। ਸਾਡਾ ਮਕਸਦ ਸਾਡਾ ਇਹੀ ਹੈ ਵੀ ਜਿੱਡਾ ਵੱਡਾ ਇਹ ਮਸਲਾ, ਇਹ ਇਹਨੂੰ ਅਸੀਂ ਸਾਰੇ ਇਕੱਠੇ ਹੋ ਕੇ ਹੀ ਇਸ ਹਮਲੇ ਨੂੰ ਅਸੀਂ ਪਿੱਛੇ ਮੋੜ ਸਕਦੇ ਹਾਂ। ਸੋ ਉਹ ਇਸ ਤੇ ਵਿਚਾਰਾਂ ਕਰਨ ਵਾਸਤੇ, ਚਰਚਾ ਕਰਨ ਵਾਸਤੇ ਵੀ ਕਿਵੇਂ ਲੜਿਆ ਜਾਵੇ, ਅਸੀਂ ਅੱਜ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਪਹਿਲ ਕਦਮੀ ਲੈਂਦੇ ਹੋਏ ਸਾਰਿਆਂ ਨੂੰ ਸੱਦ ਰਹੇ ਹਾਂ ਵੀ ਆਓ ਸਾਰੇ ਜਾਣੇ ਇਕੱਠੇ ਸਿਰ ਜੋੜ ਕੇ ਬੈਠੀਏ, ਇਹਦਾ ਆਪਾਂ ਕੀ ਹੱਲ ਕੱਢ ਸਕਦੇ ਹਾਂ, ਕਿਵੇਂ ਇਹਨੂੰ ਬਚਾ ਸਕਦੇ ਹਾਂ ਬਿਜਲੀ ਬੋਰਡ ਨੂੰ। ਉਹ ਤੇ ਸਾਰੇ ਭਰਾ ਆ ਕੇ ਆਪਦੀ ਆਪਦੀ ਰਾਏ ਦਿਓ ਤਾਂ ਕਿ ਕੋਈ ਵੱਡਾ ਤੇ ਸਾਂਝੀ ਸੱਟ ਆਪਾਂ ਇਹ ਤੇ ਮਾਰ ਸਕੀਏ। ਇਸ ਤੋਂ ਅੱਗੇ ਪੰਧੇਰ ਸਾਹਿਬ।
ਜਿਵੇਂ ਜੀਰਾ ਸਾਹਿਬ ਨੇ ਤੁਹਾਨੂੰ ਦੱਸਤਾ ਵਾ ਵੀ ਬਿਜਲੀ ਬੋਰਡ ਨੂੰ ਪੂਰੀ ਤਰ੍ਹਾਂ ਪ੍ਰਾਈਵੇਟ ਕੰਪਨੀਆਂ ਨੂੰ ਵੇਚਣ ਵਾਸਤੇ ਬਿਜਲੀ ਸੋਧ ਬਿੱਲ ਲਗਭਗ ਵੀਹ ਸੌ ਪੱਚੀ, ਤੁਹਾਨੂੰ ਪਹਿਲਾ ਦਿੱਲੀ ਅੰਦੋਲਨ ਯਾਦ ਹੋਊਗਾ, ਚਾਰ ਮੰਗਾਂ ਸੀਗੀਆਂ। ਉਦੋਂ ਅਸੀਂ ਕਹਿੰਦੇ ਸੀ ਬਿਜਲੀ ਸੋਧ ਬਿੱਲ ਵੀਹ ਸੌ ਵੀਹ, ਉਹਦੇ ਵਿੱਚ ਤਿੰਨ ਖੇਤੀ ਕਾਨੂੰਨ, ਐਮਐਸਪੀ ਲੀਗਲ ਗਰੰਟੀ ਕਾਨੂੰਨ ਔਰ ਉਹਦੇ ਨਾਲ ਦੀ ਨਾਲ ਪੋਲੂਸ਼ਨ ਐਕਟ ਦੇ ਵਿੱਚੋਂ ਖੇਤੀ ਨੂੰ ਬਾਹਰ ਕੱਢਣ ਵਾਲੀਆਂ ਗੱਲਾਂ ਸੀ, ਜਿਹਦੇ ਚ ਤਿੰਨ ਕਾਲੇ ਕਾਨੂੰਨ ਹੀ ਵਾਪਸ ਹੋਏ ਸੀਗੇ। ਇਹ ਜਿਹੜਾ ਦਿੱਲੀ ਅੰਦੋਲਨ ਵਿੱਚ ਵਾਅਦਾ ਕੀਤਾ ਸੀ ਉਸ ਵੇਲੇ ਦੇ ਕੇਂਦਰੀ ਮੰਤਰੀਆਂ ਜਾਂ ਪਿਊਸ਼ ਗੋਇਲ ਜੀ ਜਾਂ ਉਹਦੇ ਨਾਲ ਜਿਹੜੇ ਖੇਤੀਬਾੜੀ ਮੰਤਰੀ ਸੀਗੇ ਤੋਮਰ ਸਾਹਿਬ, ਇਹ ਸੀਗਾ ਵੀ ਅਸੀਂ ਖਪਤਕਾਰਾਂ ਦੀ ਰਾਏ ਲਏ ਤੋਂ ਬਗੈਰ ਇਹ ਖਰੜਾ ਨਹੀਂ ਲੈ ਕੇ ਆਵਾਂਗੇ, ਤੁਹਾਡੀ ਰਾਏ ਲਵਾਂਗੇ। ਹੁਣ ਕਿਸੇ ਦੀ ਕਿਸੇ ਨੇ ਰਾਏ ਨਹੀਂ ਲਈ ਹੈਗੀ। ਇਹ ਛੋਟਾ ਮਸਲਾ ਨਹੀਂ ਹੈਗਾ। ਨਾ ਤਾਂ ਦੇਖੋ ਜਿੰਨਾ ਵੀ ਪਾਵਰ ਸੈਕਟਰ ਆ, ਇਹ ਕਿਸੇ ਵੀ ਕੱਲਾ ਨਾ ਤਾਂ ਕਿਸਾਨ ਦੀ ਲੋੜ ਆ, ਮਜ਼ਦੂਰ ਦੀ, ਵਿਦਿਆਰਥੀ, ਛੋਟਾ ਦੁਕਾਨਦਾਰ, ਸ਼ਹਿਰੀ, ਕਹਿ ਲਓ ਪੂਰੇ ਸਮਾਜ ਨੂੰ। ਜਿਵੇਂ ਅਸੀਂ ਪਹਿਲੋਂ ਗੱਲਾਂ ਕਰਦੇ ਹੁੰਦੇ ਸੀ ਵੀ ਕੁੱਲੀ, ਗੁੱਲੀ ਤੇ ਜੁੱਲੀ, ਤੇ ਚਾਰ ਮੁੱਖ ਲੋੜਾਂ ਸੀ, ਬਿਜਲੀ ਵੀ ਉਹਦੇ ਚੋਂ ਇੱਕ ਮੁੱਖ ਲੋੜ ਆ। ਇਸ ਕਰਕੇ ਇਹ ਤੋਂ ਬਗੈਰ ਗੁਜ਼ਾਰਾ ਨਹੀਂ ਹੋ ਸਕਦਾ। ਅਸੀਂ ਇਹਦੇ ਤੇ ਕਿਸਾਨ ਮਜ਼ਦੂਰ ਮੋਰਚੇ ਨੇ ਸਮਝ ਬਣਾਈ ਆ ਆਪਣੀ ਵੀ ਅਸੀਂ ਜਿੰਨੀਆਂ ਵੀ ਮੁਲਾਜ਼ਮ ਜਥੇਬੰਦੀਆਂ ਉਹਨਾਂ ਨੂੰ, ਮਜ਼ਦੂਰ ਜਥੇਬੰਦੀਆਂ ਉਹਨਾਂ ਸਾਰੀਆਂ ਨੂੰ, ਵਿਦਿਆਰਥੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨੂੰ ਤੁਹਾਨੂੰ ਚਿੱਠੀ ਡਿਜੀਟਲ ਰੂਪ ਵਿੱਚ ਤੁਹਾਨੂੰ ਦੇ ਦਿਆਂਗੇ ਪ੍ਰੈਸ ਨੂੰ, ਉਹ ਅੱਜ ਲਿਖਦੀ ਲਿਖ ਦੇਣੀ ਆ ਵੀ ਕਿਉਂ ਨਾ ਸਾਰੇ ਇਕੱਠੇ ਹੋ ਕੇ ਬਿਜਲੀ ਸੈਕਟਰ ਨੂੰ ਪ੍ਰਾਈਵੇਟ ਹੱਥਾਂ ਵਿੱਚ ਜਾਣ ਤੋਂ ਬਚਾਉਣ ਲਈ। ਤੁਹਾਨੂੰ ਪਤਾ ਹੋਊਗਾ ਵੀ ਚੰਡੀਗੜ੍ਹ ਦਾ ਬਿਜਲੀ ਬੋਰਡ ਇਹਨਾਂ ਨੇ ਵੇਚਤਾ, ਔਰ ਇਹ ਤੋਂ ਪਹਿਲੋਂ ਲਾਲੜੂ ਤੇ ਖਰੜ ਦੀਆਂ ਦੋ ਸਬ ਡਿਵੀਜ਼ਨਾਂ ਪ੍ਰਾਈਵੇਟ ਹੱਥ ਵਿੱਚ ਦੇਣ ਦਾ ਫੈਸਲਾ ਕੀਤਾ ਸੀ ਤੇ ਅੱਠ ਮਗਰ ਹੋਰ ਸੀਗਾ। ਤੇ ਜੇ ਅੱਜ ਨਹੀਂ ਬੋਲਦੇ, ਤਿੰਨ ਦਿਨ ਪਹਿਲੋਂ ਦੀ ਚਿੱਠੀ ਆਈ ਆ, ਕਿਤੇ ਵੀ ਪ੍ਰਚਾਰ ਮਾਧਿਅਮਾਂ 'ਚ ਕੋਈ ਇਹਦਾ ਰੌਲਾ ਰੱਪਾ ਨਹੀਂ, ਕੋਈ ਸਿਆਸੀ ਪਾਰਟੀ ਨਹੀਂ ਇੱਥੇ ਬੋਲ ਰਹੀ। ਇਸ ਕਰਕੇ ਅਸੀਂ ਉਸ ਮੀਟਿੰਗ ਵਿੱਚ ਫਿਰ ਸਾਰਿਆਂ ਦੀ ਮੀਟਿੰਗ ਸੱਦਣ ਤੋਂ ਬਾਅਦ ਜੋ ਆਮ ਸਹਿਮਤੀ ਬਣੂਗੀ ਉਹਦੇ 'ਚ ਫੈਸਲਾ ਕਰਾਂਗੇ। मैं एक बार यही कहना चाहूंगा कि जो पावर सेक्टर को आने वाले समय में निजी कंपनियों के हाथों में बेचे जाने की तैयारी कर रही भारत सरकार, बिजली संशोधन बिल बीस सौ पच्चीस लाया जा रहा है, उसके लिए सभी पंजाब की किसान यूनियन, जो मुलाजिम यूनियन है पावरकॉम की, विद्यार्थी यूनियन अथवा मजदूर यूनियन, सभी को हमने न्योता देना है कि सत्ताईस अक्टूबर दो हज़ार पच्चीस को आप किसान भवन चंडीगढ़ में पहुंचे और ये बड़े हमले को हम रोक सकें। ਇਹਦੇ ਨਾਲ ਦੀ ਨਾਲ ਜਿਹੜਾ ਪੰਜਾਬ ਦੇ ਅੰਦਰ ਜ਼ਮੀਨਾਂ ਜਿਹੜੀਆਂ ਵਾ, ਉਹ ਜਿਹੜੀਆਂ ਵਿਭਾਗਾਂ ਦੀਆਂ, ਵੱਖ-ਵੱਖ ਵਿਭਾਗਾਂ ਦੀਆਂ, ਜਿੱਦਾਂ ਬਿਜਲੀ ਬੋਰਡ ਦੀਆਂ ਜ਼ਮੀਨਾਂ ਵਾ ਜਾਂ ਪੀਏਯੂ ਦੀਆਂ ਜ਼ਮੀਨਾਂ ਵਾ, ਹੋਰ ਵਿਭਾਗਾਂ ਦੀਆਂ ਜ਼ਮੀਨਾਂ ਸਰਕਾਰ ਵੇਚ ਕੇ ਆਪਣਾ ਸਰਕਾਰੀ ਕੰਮ ਚਲਾਉਣਾ ਚਾਹੁੰਦੀ ਆ, ਉਹਦੇ ਤੇ ਵੀ ਅਸੀਂ ਉਹਦੀ ਨਿੰਦਿਆ ਕਰਦੇ ਆ। ਔਰ ਜੇ ਸਰਕਾਰ ਇੱਧਰ ਵਧੂਗੀ ਤੇ ਇਹਦੇ ਲਈ ਤਿੱਖਾ ਅੰਦੋਲਨ ਕਰਾਂਗੇ ਆਉਣ ਵਾਲੇ ਸਮੇਂ ਵਿੱਚ, ਸਾਨੂੰ ਸਾਰਿਆਂ ਨੂੰ ਲੈ ਕੇ ਉਹਦੇ ਵਿੱਚ ਵੀ ਏਜੰਡਾ ਰੱਖਿਆ ਜਾਊਗਾ। ਬਾਕੀ ਸਾਡੇ ਵੀਰ ਜੰਗ ਸਿੰਘ ਜੀ ਭਨੇੜੀ, ਉਹ ਤੁਹਾਡੇ ਨਾਲ ਪਰਾਲੀ ਵਾਲੇ ਮਸਲੇ ਤੇ ਗੱਲ ਕਰ ਲੈਣਗੇ। ਹਾਂ,
ਮਾਈਕ ਉਧਰ ਕਰ ਦਿਓ ਜੀ।
ਦੂਜੇ ਮਾਈਕ ਦੂਜੇ ਕੈਮਰੇ
ਆ ਚੱਲਦੇ ਜਾਣ ਦਿਓ। ਠੀਕ ਹੈ, ਬਾਕੀ ਦਾ
ਦੂਜਾ ਵੀ ਕਰ ਦਿਓ ਪੀਟੀਸੀ ਦਾ।
ਠੀਕ ਹੈ ਜੀ।
ਹਾਂਜੀ, ਬੋਲੋ ਜੀ।
ਬੋਲੋ ਜੀ, ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੰਗ ਸਿੰਘ, ਸੂਬਾ ਪ੍ਰਧਾਨ। ਅਸੀਂ ਜੇ ਮਤਲਬ ਜਦੋਂ ਜੀਰੀ ਵਢਾਉਂਦੇ ਆ ਨਾ, ਅਸੀਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਪੰਜ ਦਿਨ ਅਸੀਂ ਉਹਨਾਂ ਨੂੰ ਦੇਵਾਂਗੇ, ਪੰਜ ਦਿਨਾਂ ਬਾਅਦ ਸਾਡੇ ਕੋਲ ਕੋਈ ਚੀਜ਼ ਨਹੀਂ ਪਹੁੰਚਦੀ, ਫਿਰ ਅਸੀਂ ਅੱਗ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਮਾਨਕ ਜੀ।
ਅ, ਪੱਤਰਕਾਰ ਸਾਥੀਓ,
ਇੱਕ ਮਿੰਟ ਜੀ, ਮਾਈਕ
ਹਾਂਜੀ,
ਜ਼ਿਆਦਾ ਸੀਟ ਚੇਂਜ ਕਰ ਲਿਓ ਜੀ, ਕਿਉਂਕਿ ਉਹ ਕੈਮਰਾ ਐਂਗਲ ਨਹੀਂ ਆਉਣਾ ਆਪਣੀ ਪੂਰੇ ਆਉਣਾ।
ਆ ਗਿਆ, ਆ ਗਿਆ, ਆ ਗਈ, ਆ ਗਈ ਤੁਹਾਡਾ। ਹਾਂਜੀ, ਬੋਲੋ।
ਠੀਕ ਹੈ ਜੀ।
ਰੋਲਿੰਗ।
ਪੱਤਰਕਾਰ ਸਾਥੀਓ, ਜਿਵੇਂ ਤੁਹਾਨੂੰ ਪਤਾ ਹੈ ਕਿ ਪਰਸੋਂ ਕ- ਪਰਸੋਂ ਜਾ ਕੇ ਆਏ, ਪਰਸੋਂ ਮੁੱਖ ਮੰਤਰੀ ਸਾਹਿਬ ਚੋਰੀ ਛਪੀਤੇ ਅਜਨਾਲੇ ਜਾਂਦੇ ਨੇ ਤੇ ਕੁਝ ਮੁਆਵਜ਼ਾ ਦੇ ਕੇ ਆਉਂਦੇ ਆ, ਤੇ ਜਿਹਦੀ ਪਿੱਠ ਬਹੁਤ ਜ਼ਿਆਦਾ ਥਪਥਪਾਈ ਜਾ ਰਹੀ ਹੈ। ਸੋ ਮੈਂ ਆਪ ਜੀ ਨੂੰ ਕੁਝ ਸਰਕਾਰੀ ਆંકੜੇ ਦੱਸਣਾ ਚਾਹੁੰਦਾ ਹਾਂ। ਜੇ ਆਪਾਂ ਅਜਨਾਲਾ ਤਹਿਸੀਲ ਦੀ ਗੱਲ ਕਰੀਏ, ਅਜਨਾਲਾ ਤਹਿਸੀਲ ਦੇ ਵਿੱਚ ਅੜਤਾਲੀ ਪਿੰਡ ਨੇ ਜਿਨ੍ਹਾਂ ਦਾ ਰਕਬਾ ਸੌ ਪਰਸੈਂਟ ਜਿਹੜਾ ਸਰਕਾਰੀ ਸਰਵੇ ਉਹ ਦੱਸਦਾ ਹੈ ਵੀ ਉਹ ਉੱਥੇ ਫਸਲ ਡੈਮੇਜ ਹੋ ਗਈ ਹੈ, ਔਰ ਉਹ ਰਕਬਾ ਬਣਦਾ ਹੈ ਸਤਾਈ ਹਜ਼ਾਰ ਇਕਹੱਤਰ ਏਕੜ, ਸਤਾਈ ਹਜ਼ਾਰ ਇਕਹੱਤਰ ਏਕੜ। ਔਰ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਮੁਆਵਜ਼ਾ ਦਿੱਤਾ ਆ ਫਸਲ ਦੀ ਕੰਪਨਸੇਸ਼ਨ ਦਾ, ਉਹ ਇੱਕ ਕਰੋੜ ਸੋਲਾਂ ਲੱਖ ਰੁਪਏ ਦਿੱਤਾ ਆ, ਜਿਹੜਾ ਕਿ ਬਹੁਤ ਥੋੜਾ ਆ। ਔਰ ਸਵਾਲ ਹੈ ਵੀ ਜਿਹੜਾ ਸਤਾਈ ਹਜ਼ਾਰ ਇਕਹੱਤਰ ਏਕੜ ਜ਼ਮੀਨ ਹੈ, ਇਹਦੇ ਤੇ ਮੁਆਵਜ਼ਾ ਵੱਧ ਤੋਂ ਵੱਧ ਦੋ ਜਾਂ ਪੰਜ ਏਕੜ ਨਾਲ ਨਹੀਂ ਬਣਨਾ, ਵੱਧ ਤੋਂ ਵੱਧ ਦੇਣਾ ਪੈਣਾ ਹੈ। ਸਾਡੀ Kmm ਦੀ ਡਿਮਾਂਡ ਹੈ ਕਿ ਇਸ ਨੂੰ ਸੱਤਰ ਹਜ਼ਾਰ ਰੁਪਇਆ ਪਰ ਏਕੜ ਦਿੱਤਾ ਜਾਵੇ, ਕਿਉਂਕਿ ਜਿਹੜਾ ਇਨਪੁਟ ਕਾਸਟ ਹੈ, ਇਨਪੁਟ ਕਾਸਟ ਹੀ ਵੀਹ ਹਜ਼ਾਰ ਦੇ ਕਰੀਬ ਹੈ। ਸੋ ਇਹ ਮਜ਼ਾਕ ਨਾ ਕੀਤਾ ਜਾਵੇ ਕਿਸਾਨਾਂ ਦੇ ਨਾਲ। ਇਸ ਤੋਂ ਇਲਾਵਾ ਖਾਦ ਦੀ ਕਿੱਲਤ ਬਹੁਤ ਹੋ ਰਹੀ ਹੈ।
ਮੈਂ ਇਸ ਤੋਂ ਇਲਾਵਾ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਪੰਜਾਬ ਦੇ ਨਾਲ ਨਾਲ ਹਰਿਆਣੇ ਦੇ ਵਿੱਚ ਵੀ ਜਿਹੜੀ ਝੋਨੇ ਦੀ ਖਰੀਦ ਹੈ, ਉਹਦੇ ਵਿੱਚ ਧਾਂਦਲੀ ਚੱਲ ਰਹੀ ਹੈ ਔਰ ਸਾਡੀ ਟੀਮ ਬੀਕੇਯੂ ਸ਼ਹੀਦ ਭਗਤ ਸਿੰਘ ਦੀ ਜਿਹੜੀ ਟੀਮ ਹੈ, Kmm ਦਾ ਹਿੱਸਾ ਹੈ, ਉਹ ਨਿਰੰਤਰ ਮੰਡੀਆਂ ਦੇ ਵਿੱਚ ਜਾ ਕੇ ਰੋਜ਼ ਐਕਸਪੋਜ਼ ਵੀ ਕਰ ਰਹੇ ਹੈ ਕਿ ਕਿੱਦਾਂ ਜਿਹੜੀ ਮੋਇਸਚਰ ਹੈ, ਮੋਇਸਚਰ ਮਸ਼ੀਨਸ ਗਲਤ ਨੇ, ਈਵਨ ਜਿਹੜੇ ਕੰਡੇ ਹੈ ਉਹਨਾਂ ਤੇ ਵੀ ਧਾਂਦਲੀ ਹੋ ਰਹੀ ਹੈ। ਇਸ ਤੋਂ ਇਲਾਵਾ ਅੱਜ ਇੱਕ ਘਟਨਾ ਹੋਈ ਹੈ ਜਿੱਥੇ ਹਰਿਆਣਾ ਪੁਲਿਸ ਨੇ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਉਹਨਾਂ ਨੂੰ ਅਰੈਸਟ ਕਰ ਲਿਆ। ਸਵਾਲ ਇਸ ਗੱਲ ਦਾ ਆ ਕਿ ਉਹਨਾਂ ਨੇ ਕੀ ਕੀਤਾ ਤੇ ਕਿਉਂ ਕੀਤਾ ਤੇ ਉਹਨਾਂ ਨੂੰ ਅਰੈਸਟ ਕਿਉਂ ਕੀਤਾ ਗਿਆ। ਦੇਖੋ ਕਿ ਇੰਨੀ ਕਿਸਾਨ ਦੀ ਸਿਚੁਏਸ਼ਨ ਬੁਰੀ ਹੈ ਕਿ ਇੱਕ ਲੀਡਰ ਨੂੰ ਲਾਚਾਰ ਹੋ ਕੇ ਅਧਿਕਾਰੀ ਦੇ ਥੱਪੜ ਮਾਰਨਾ ਪੈ ਰਿਹਾ ਹੈ, ਲੋਕ ਰੋ ਰਹੇ ਨੇ। ਸੋ ਇਹ ਸਿੱਧਾ ਸਿੱਧਾ ਦਰਸਾਉਂਦਾ ਹੈ ਵੀ ਹਰਿਆਣਾ ਹੋਵੇ, ਪੰਜਾਬ ਹੋਵੇ ਜਾਂ ਮੱਧ ਪ੍ਰਦੇਸ਼ ਹੋਵੇ, ਕਿਸਾਨਾਂ, ਚਾਹੇ ਯੂਪੀ ਹੋਵੇ, ਕਿਸਾਨਾਂ ਦੇ ਨਾਲ ਖਰੀਦ ਵੇਲੇ ਬਹੁਤ ਵੱਡਾ ਧੱਕਾ ਚੱਲ ਰਿਹਾ ਆ ਔਰ ਕਿਸਾਨ ਮਜ਼ਦੂਰ ਮੋਰਚਾ ਇਹਦਾ ਸਿੱਧਾ ਸਿੱਧਾ ਇਹਦੀ ਇਹਦਾ ਖੰਡਨ ਕਰਦਾ ਆ, ਇਹਦੀ ਨਿਖੇਧੀ ਕਰਦਾ ਹੈ।
ਹਾਂਜੀ, ਬੈਂਸ ਸਾਹਿਬ ਬੋਲੋ।
ਮੇਰੇ ਪ੍ਰੈਸ ਵਾਲੇ ਵੀਰਾਂ ਦਾ ਸਾਰਿਆਂ ਦਾ ਧੰਨਵਾਦ। ਆਪਾਂ ਨੂੰ ਇੱਕ ਆਏ ਸਾਲ ਇੱਕ ਪ੍ਰੋਬਲਮ ਆਉਂਦੀ ਹੈ ਇਹਨਾਂ ਦਿਨਾਂ ਦੇ ਵਿੱਚ ਆ ਕੇ ਡੀਏਪੀ ਖਾਦ ਦੀ, ਤੇ ਜਦੋਂ ਸਰਕਾਰ ਨੂੰ ਪਤਾ ਹੁੰਦਾ ਵੀ ਇਹਨਾਂ ਦਿਨਾਂ ਵਿੱਚ ਡੀਏਪੀ ਦੀ ਵੱਡੇ ਪੱਧਰ ਤੇ ਲੋੜ ਹੁੰਦੀ ਹੈ, ਕਿਉਂ ਜ਼ਿਮੀਂਦਾਰ ਨੇ ਹਾੜੀ ਦੀ ਫਸਲ ਵੀ ਬੀਜਣੀ ਹੁੰਦੀ ਹੈ, ਤੇ ਸਰਕਾਰ ਦੇ ਕੋਲ ਇੱਕ ਇੱਕ ਦਾਣੇ ਦਾ ਹਿਸਾਬ ਹੁੰਦਾ ਵੀ ਪੰਜਾਬ ਵਿੱਚ ਕਿੰਨੀ ਖਾਦ ਦੀ ਖਪਤ ਹੋਣੀ ਹੈ, ਚਾਹੇ ਉਹ ਜ਼ਿਲ੍ਹੇ ਦੀ ਹੋਵੇ ਜਾਂ ਤਹਿਸੀਲ ਦੀ ਹੋਵੇ ਜਾਂ ਪੰਜਾਬ ਦੀ ਹੋਵੇ। ਕਿਉਂ ਨਹੀਂ ਸਰਕਾਰਾਂ ਉਹਦਾ ਪ੍ਰਬੰਧ ਪਹਿਲਾਂ ਕਰਕੇ ਰੱਖਦੀਆਂ? ਕਿਉਂ ਨਹੀਂ ਉਹਦਾ ਸਟਾਕ ਪਹਿਲਾਂ ਕਰਕੇ ਰੱਖਦੀਆਂ? ਆਏ ਸਾਲ ਇੱਕ ਪ੍ਰੋਬਲਮ ਆਉਂਦੀ ਹੈ ਜਿਹੜੀ ਸਰਕਾਰ ਨੂੰ ਪਤਾ ਵੀ ਆਏ ਸਾਲ ਲੋੜ ਪੈਂਦੀ ਹੈ ਡੀਏਪੀ ਦੀ, ਤੇ ਸਰਕਾਰ ਉਹਦਾ ਕਿਉਂ ਨਹੀਂ ਪ੍ਰਬੰਧ ਕਰਦੀਆਂ? ਜੇ ਮਾੜੀ ਮੋਟੀ ਕੋਈ ਖਾਦ ਮਿਲਦੀ ਵੀ ਹੈ ਤਾਂ ਉਹਦੇ ਨਾਲ ਕੋਈ ਨਾ ਕੋਈ ਆਈਟਮ ਜੋੜ ਕੇ ਦਿੱਤੀ ਜਾਂਦੀ ਹੈ ਆਮ ਦੁਕਾਨਦਾਰ ਵੱਲੋਂ। ਜੇ ਆਪਾਂ ਲਾ ਲਓ ਪੈਸਟੀਸਾਈਡ ਲਾ ਲਓ ਜਾਂ ਕੋਈ ਹੋਰ ਆਈਟਮ ਦਿੱਤੀ ਜਾਂਦੀ ਹੈ, ਯਾਨੀ ਕਿ ਕਿਸਾਨ ਦੀ ਹਰ ਪਾਸੇ ਲੁੱਟ ਕੀਤੀ ਜਾਂਦੀ ਹੈ। ਤੁਹਾਡੇ ਜਰੀਏ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਜਦੋਂ ਆਪਾਂ ਨੂੰ ਪਤਾ ਵੀ ਇਹ ਦਿਨਾਂ ਦੇ ਵਿੱਚ ਖਾਦ ਦੀ ਲੋੜ ਹੈ, ਕਿਉਂ ਨਹੀਂ ਸਰਕਾਰ ਉਹਦਾ ਪ੍ਰਬੰਧ ਕਰਦੀਆਂ? ਤੇ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਜਦੋਂ ਵੀ ਚੀਜ਼ ਦੀ ਲੋੜ ਹੁੰਦੀ ਹੈ ਜਿਸ ਸੀਜ਼ਨ ਦੇ ਵਿੱਚ ਕਿਸੇ ਕਿਸਾਨ ਨੂੰ, ਤਾਂ ਉਸ ਦਾ ਚਾਹੇ ਉਹ ਬੀਜ ਹੋਵੇ ਚਾਹੇ ਖਾਦ ਹੋਵੇ ਚਾਹੇ ਪੈਸਟੀਸਾਈਡ ਹੋਵੇ, ਉਹਦਾ ਪਹਿਲਾਂ ਪ੍ਰਬੰਧ ਕੀਤਾ ਜਾਵੇ ਜੀ।
ਆ ਇੱਕ ਤੁਹਾਡੇ ਧਿਆਨ 'ਚ ਹੋਰ ਗੱਲ ਲਿਆਉਣੀ ਹੈ, ਜਿਹੜੀ ਥੱਲੇ ਸਮੱਸਿਆ ਆ ਰਹੀ ਆ। ਬੇਸ਼ੱਕ ਪਰਾਲੀ ਵਾਲੇ ਮਸਲੇ ਤੇ ਢੇਡੀ ਸਾਹਿਬ ਬੋਲੇ ਆ। ਹੁਣ ਥੱਲੇ ਦਿੱਕਤ ਕੀ ਆ ਰਹੀ ਆ? ਸਰਕਾਰ ਕਹਿ ਰਹੀ ਆ ਵੀ ਅਸੀਂ ਵਾਧੂ ਮਸ਼ੀਨਰੀ ਦਿੱਤੀ ਆ, ਤੁਸੀਂ ਪਰਾਲੀ ਦੀਆਂ ਗੱਠਾਂ ਬਣਾਓ, ਉਹਨੂੰ ਬਾਹਰ ਕੱਢੋ। ਹੁਣ ਉਹਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਇਹ ਆ ਵੀ ਜਿੰਨੇ ਵੀ ਮਸ਼ੀਨਾਂ ਵਾ ਸਾਡੇ ਕੋਲੇ ਪਰਾਲੀ ਬੰਨ੍ਹਣ ਵਾਲੀਆਂ, ਜਦੋਂ ਉਹਨਾਂ ਕੋਲ ਸਾਡਾ ਕਿਸਾਨ ਜਾਂਦਾ ਵਾ ਵੀ ਸਾਡੇ ਖੇਤ 'ਚ ਭਾਈ ਕੱਢੋ ਪਰਾਲੀ ਬਾਹਰ, ਗੱਠਾਂ ਬੰਨੋ, ਤਾਂ ਉਹਨਾਂ ਦੀ ਡਿਮਾਂਡ ਇਹ ਹੁੰਦੀ ਆ ਵੀ ਘੱਟੋ ਘੱਟ ਪੰਜਾਹ ਸੱਠ ਕਿੱਲੇ ਹੋਣ, ਅਸੀਂ ਫੇਰ ਆਵਾਂਗੇ। ਉਹਦੇ 'ਚ ਕੀ ਹੋ ਰਿਹਾ ਵੀ ਪਿਸ ਰਿਹਾ ਵਾ ਦੋ ਤਿੰਨ ਚਾਰ ਕਿੱਲੇ ਵਾਲਾ ਕਿਸਾਨ, ਜਿਨ੍ਹਾਂ ਦੇ ਕਹਿਣ ਤੇ ਕੋਈ ਮਸ਼ੀਨਰੀ ਉੱਥੇ ਜਾਂਦੀ ਨਹੀਂ। ਸੋ ਇਹ ਗੱਲ ਅਸੀਂ ਤਾਂ ਧਿਆਨ 'ਚ ਲਿਆਉਣਾ ਚਾਹੁੰਦੇ ਆ ਵੀ ਜਿਹੜਾ ਤਿੰਨ ਚਾਰ ਕਿੱਲੇ ਵਾਲਾ, ਨਾ ਤਾਂ ਉੱਥੇ ਕੋਈ ਬੇਲਰ ਜਾਂਦਾ, ਨਾ ਕੋਈ ਉੱਥੇ ਗੱਠਾਂ ਬੰਨ੍ਹਣ ਵਾਲੀ ਮਸ਼ੀਨ ਜਾਂਦੀ ਹੈ, ਫਿਰ ਕਿਸਾਨ ਕੋਲੇ ਹੱਲ ਕੀ ਆ? ਤੇ ਉਹੀ ਤਿੰਨ ਚਾਰ ਕਿੱਲੇ ਵਾਲਾ ਕਿਸਾਨ ਹੀ ਆ ਜਿਹੜਾ ਡੀਜ਼ਲ ਵੀ ਨਹੀਂ ਬਾਲ ਸਕਦਾ, ਜਿਹੜਾ ਉਹ ਤੇ ਖਰਚਾ ਵੀ ਨਹੀਂ ਕਰ ਸਕਦਾ, ਉਹਦੇ ਕੋਲੇ ਵੱਡੇ ਸੰਦ ਵੀ ਨਹੀਂ ਹੈਗੇ, ਫਿਰ ਉਹਦੇ ਕੋਲੇ ਕੋਈ ਰਾਹ ਨਹੀਂ ਬਚਦਾਗਾ ਸਿਵਾਏ ਅੱਗ ਲਾਉਣ ਤੋਂ। ਹਾਲਾਂਕਿ ਅਸੀਂ ਲਗਾਤਾਰ ਕਹਿ ਰਹੇ ਹਾਂ ਵੀ ਬੇਸ਼ੱਕ ਸਮਝਦੇ ਹਾਂ ਸਾਰੇ ਵੀ ਅੱਗ ਲਾਉਣਾ ਵਾਤਾਵਰਨ ਨੂੰ ਖਰਾਬ ਕਰਦਾ ਵਾ, ਕਿਸਾਨ ਜਥੇਬੰਦੀਆਂ ਵੀ ਲਗਾਤਾਰ ਕਹਿ ਰਹੀਆਂ ਵੀ ਇਹ ਤੋਂ ਬਚਣਾ ਚਾਹੀਦਾ, ਪਰ ਇਹ ਕਿਸਾਨ ਉਦੋਂ ਕਰਦਾ ਜਦੋਂ ਉਹ ਸਾਰੇ ਪਾਸਿਓਂ ਘਿਰ ਜਾਂਦਾ ਵਾ ਤੇ ਉਹ ਕਣਕ ਬੀਜਣ ਦਾ ਸਮਾਂ ਨੇੜੇ ਆ ਜਾਂਦਾ ਵਾ। ਇਸ ਤੋਂ ਬਿਨਾਂ ਇੱਕ ਵੱਡੀ ਹੋਰ ਜਿਹੜੀ ਤੁਹਾਡੇ ਧਿਆਨ ਚ ਲਿਆਉਣੇ ਚਾਹੁੰਦੇ, ਤੁਹਾਡੇ ਰਾਹੀਂ ਸਰਕਾਰ ਦੇ ਧਿਆਨ ਚ ਲਿਆਉਣਾ ਚਾਹੁੰਦੇ ਆ, ਅੱਜ ਸਾਡੇ ਕੋਲੇ ਕਈ ਥਾਂ ਫੋਨ ਆਏ ਆ ਵੀ ਬਾਹਰਲੀਆਂ ਸਟੇਟਾਂ 'ਚੋਂ ਵੱਡੇ ਪੱਧਰ ਤੇ ਝੋਨਾ ਆ ਰਿਹਾ ਵਾ। ਸਾਡਾ ਝੋਨਾ ਤਾਂ ਚਲੋ ਹਜੇ ਸ਼ੁਰੂ ਹੀ ਹੋਇਆ ਪੰਜਾਬ ਦਾ, ਪਰ ਕਈ ਸੈਲਰ ਮਾਲਕ ਉਧਰੋਂ ਸਸਤਾ ਖਰੀਦ ਕੇ ਪਹਿਲਾਂ ਉਧਰਲੇ ਕਿਸਾਨਾਂ ਦੀ ਲੁੱਟ ਕਰਦੇ ਆ, ਮਗਰੋਂ ਇੱਧਰ ਲਿਆ ਕੇ ਆਪਦਾ ਸੈਲਰਾਂ ਦਾ ਕੋਟਾ ਪੂਰਾ ਕਰਕੇ ਮਗਰੋਂ ਜਿਹੜਾ ਇੱਧਰ ਝੋਨਾ ਵਾ ਉਹ ਲੈਣ ਤੋਂ ਨਖਰੇ ਕਰਦੇ ਆ, ਉਹ ਤੇ ਕੱਟ ਲਾਉਂਦੇ ਆ। ਸੋ ਸਾਡੀ ਸਰਕਾਰ ਨੂੰ ਅਪੀਲ ਆ ਕਿ ਬਾਹਰੋਂ ਆਉਣ ਵਾਲਾ ਝੋਨਾ ਜਿਹੜਾ ਵਾ ਉਹ ਕਿਸੇ ਵੀ ਸਟੇਟ ਚੋਂ ਆਵੇ, ਉਹਨੂੰ ਤੁਰੰਤ ਰੋਕਿਆ ਜਾਵੇ, ਨਹੀਂ ਤਾਂ ਕਿਸਾਨ ਮਜਬੂਰ ਹੋਣਗੇ ਉਹ ਤੇ। ਜਦੋਂ ਕੋਈ ਕਿਸਾਨ ਮੁੜ ਕੇ ਕਰਦਾ ਵਾ, ਫਿਰ ਪ੍ਰਸ਼ਾਸਨ ਰੌਲਾ ਪਾਉਂਦਾ ਵਾ ਵੀ ਕਿਸਾਨ ਧੱਕਾ ਕਰਦੇ ਆ। ਅਸਲ ਵਿੱਚ ਕਿਸਾਨਾਂ ਦੀ ਮਜਬੂਰੀ ਬਣੂਗੀ ਜੇ ਸਰਕਾਰ ਨੇ ਉਹ ਬਾਹਰੋਂ ਝੋਨਾ ਉਹਨੂੰ ਨਾ ਰੋਕਿਆ ਤਾਂ।
ठीक है, कोई सवाल कर लो। ओके।
सर, आपने जो प्रॉब्लम्स गिनाए अभी आप सभी लीडर्स ने, इस सबका कोई लिखित में सरकार या एग्रीकल्चर मिनिस्टर को दिया गया कुछ भी?
हाँ, देखिए, जहां तक लिखित का सवाल है, सरकार खुद भी कहती है कि हम पैडी में को मंडियों में कोई आपको दिक्कत नहीं आने देंगे। उनका खुद का वादा, आपको खाद पूरी देंगे।
ਉਹ ਆਈ ਫੋਰਨ ਫੋਨ
और लिखित में वादा जो हमने बिजली बोर्ड का इशू उठाया वो पिछले आंदोलन में, और जब भी अभी आंदोलन चला उसमें भी उन्होंने बोला था कि हम लाने वाले नहीं है, आप ऐसे ही बीच में लिख के क्यों लाए हो बिजली संशोधन बिल लाएंगे।
ਅਗਲਾ ਆਈ ਐਸ ਅਫਸਰ ਲਗਾ।
तो ये सरकार के खुद के वादे हैं, जब सरकार उनसे भाग रही तब हम आवाज उठा रहे हैं। धन्यवाद जी, मेहरबानी।